ਸਾਰੇ ਹੀ ਸਤਿਕਾਰਯੋਗ ਭੈਣ ਭਰਾਵਾਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰੋ, ਆਪਾਂ ਨੂੰ ਭਰਾ ਪੁੱਛਦੇ ਹੁੰਦੇ ਆ ਵੀ ਅੱਜ ਕੱਲ੍ਹ ਹੁਣ ਜਿਵੇਂ ਠੰਡ ਦਾ ਮੌਸਮ, ਆਪਾਂ ਸਬਜ਼ੀਆਂ ਲਾਉਣੇ ਆ ਜਿਹੜੀਆਂ ਠੰਡ ਵਾਲੀਆਂ, ਜਿਵੇਂ ਲੰਬੀ ਮਿਰਚ, ਸ਼ਿਮਲਾ ਮਿਰਚ, ਕੱਦੂ, ਖੀਰਾ, ਕਰੇਲਾ, ਇਹ ਸਾਰੀਆਂ ਲੋ ਟਨਲ ਕਰਨੀਆਂ ਪੈਂਦੀਆਂ ਨੇ। ਜਿਵੇਂ ਆਪਾਂ ਨੂੰ ਠੰਡ ਤੋਂ ਬਚਣ ਲਈ ਰਜਾਈਆਂ ਲੈਣੀਆਂ ਪੈਂਦੀਆਂ ਨੇ, ਤਾਂ ਸਬਜ਼ੀਆਂ ਬਚਾਉਣ ਲਈ ਵੀ ਆਪਾਂ ਨੂੰ ਪ੍ਰਬੰਧ ਬਹੁਤ ਕਰਨਾ ਪੈਂਦਾ, ਖਰਚਾ ਬਹੁਤ ਆਉਂਦਾ ਹੈ। ਜਿਹੜਾ ਆਪਾਂ ਵਿਸਤਾਰਪੂਰਵਕ ਜਾਣਕਾਰੀ ਵੀਰਾਂ ਨਾਲ ਸ਼ੇਅਰ ਕਰਨੀ ਹੈ, ਜਿਵੇਂ ਕਿ ਆਪਣੇ ਕੋਲੇ ਮਲਚਿੰਗ ਮਸ਼ੀਨ ਵੀ ਹੈ, ਜੇ ਕਿਸੇ ਵੀਰ ਨੇ ਮਲਚਿੰਗ ਪਵਾਉਣੀ ਹੋਵੇ, ਖਰਬੂਜਾ, ਕੱਦੂ, ਕਿਉਂ ਰੁੱਤ ਅਨੁਸਾਰ ਪੈਂਦੀ ਆ। ਜਿਵੇਂ ਆਪਾਂ ਭਰਾਵੋ ਮਲਚਿੰਗ ਲਿਆਏ ਆ, ਇਹ 800 ਮੀਟਰ ਦਾ ਰੋਲ ਹੈ। 1 ਏਕੜ ਦੇ ਵਿੱਚ 3.5 ਰੋਲ ਲੱਗ ਜਾਂਦੇ ਨੇ ਮਲਚਿੰਗ ਦੇ। ਜ਼ਿੰਗ ਜ਼ੌਂਗ 'ਚ ਇਹ ਮਲਚਿੰਗ ਆਉਂਦੀ ਹੈ, ਸਰਾਖਾਂ ਵਾਲੀ ਹੈ, ਵਿੱਚ ਬਗੈਰ ਸਰਾਖਾਂ ਤੋਂ ਆਉਂਦੀ ਹੈ, ਉਹ ਸਰਾਖ ਕੱਢਣੇ ਪੈਂਦੇ ਆ। 1 ਏਕੜ ਦੇ ਵਿੱਚ ਭਰਾਵੋ 3.5 ਰੋਲ ਲੱਗਦੇ ਆ। ਇਹ 4 ਫੁੱਟ ਇਹ ਚੌੜੀ ਆ ਮਲਚਿੰਗ। ਤੇ ਜਿਹੜੀ ਵੀਰੋ ਆਪਾਂ ਲਿਫਾਫਾ ਵਰਤਦੇ ਆ ਸਬਜ਼ੀਆਂ ਢੱਕਣ ਦੇ ਲਈ, ਇਹ 6.5 ਫੁੱਟ ਚੌੜਾ ਲਿਫਾਫਾ ਹੈਗਾ, ਬਹੁਤ ਹਲਕਾ ਲਿਫਾਫਾ। ਇਹ 1 ਏਕੜ ਦੇ ਵਿੱਚ 60 ਕਿਲੋ, 65 ਕਿਲੋ ਇਸ ਤਰ੍ਹਾਂ ਪੈ ਜਾਂਦਾ ਗਾ। ਤੇ ਜਿਹੜਾ ਇਹਦਾ ਰੇਟ ਹੈ 125 ਰੁਪਏ ਕਿਲੋ ਲਿਫਾਫੇ ਦਾ, 130 ਰੁਪਏ ਕਿਲੋ। ਬਾਕੀ ਰੋਜ਼ ਦੇ ਰੇਟ ਹੁੰਦੇ ਆ, ਰੇਟ ਵੱਧਦੇ ਘਟਦੇ ਰਹਿੰਦੇ ਆ। ਬਹੁਤ ਹਲਕਾ ਲਿਫਾਫਾ। ਜੇ ਆਪਾਂ ਇਹ 4.5 ਫੁੱਟ ਚੌੜਾ ਲਿਫਾਫਾ ਪਾਉਣੇ ਆ ਤਾਂ ਇਹ 45 ਕਿਲੋ, 50 ਕਿਲੋ 1 ਏਕੜ ਦਾ ਵੀਰੋ ਪੈਂਦਾ ਗਾ। ਤੇ ਵਿੱਚ ਲਿਫਾਫਿਆਂ 'ਚ ਵਜਨ ਬਾਹਲਾ ਹੁੰਦਾ, ਆਪਾਂ ਨੂੰ ਜ਼ਿਆਦਾ ਵਜਨ ਵਾਲੇ ਪਾਉਣ ਦੀ ਲੋੜ ਨਹੀਂ, ਕਿਉਂਕਿ ਵਿੱਚ ਵਿੱਚ 90-90 ਕਿਲੋ ਲਿਫਾਫਾ ਪਾ ਦਿੰਦੇ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਜਿਹੜਾ ਇਹ ਤੋਂ ਆਪਾਂ ਸਾਂਭ ਸੰਭਾਲ ਜੇ ਲਿਫਾਫੇ ਦੀ ਕਰਾਂਗੇ ਤਾਂ ਆਪਾਂ 2 ਸਾਲ ਕੰਮ ਵੀ ਲੈ ਸਕਦੇ ਹਾਂ, ਜੇ ਉਹ ਉਦੋਂ ਵੱਧ ਵੱਧ ਵੀ ਕੰਮ ਦੇ ਦਿੰਦਾ, ਤੇ ਨਹੀਂ ਬੰਦਾ ਇੱਕ ਸਾਲ ਹੀ ਕੰਮ ਲੈ ਕੇ ਤੇ ਫਿਰ ਇਹ ਦੁਬਾਰੇ ਵਰਤੋਂ 'ਚ ਨਹੀਂ ਆਉਂਦਾ। ਜੇ ਆਪਾਂ ਜ਼ਿਆਦਾ ਇਹਨੂੰ ਖਿੱਚ ਖੁੱਚ ਕੇ ਲਾਈਏ ਤਾਂ ਫਿਰ ਇਹ ਨਰਮ ਪੈ ਜਾਂਦਾ ਤੇ ਅਗਲੇ ਸਾਲ ਇਹ ਟੁੱਟਣ ਲੱਗ ਜਾਂਦਾ, ਫਿਰ ਦੁਬਾਰੇ ਵਰਤੋਂ 'ਚ ਨਹੀਂ ਆਉਂਦਾ। ਅਸਲ ਤਾਂ ਇੱਕ ਸਾਲ ਹੀ ਹੀਟ ਦਿੰਦਾ। ਜਿਹੜੇ ਭਰਾਵੋ ਆਪਾਂ ਇਹ ਰਿੰਗ ਲਾ ਰਹੇ ਹਾਂਗੇ, ਇਹ 6.5 ਫੁੱਟ ਲੰਬੇ ਰਿੰਗ ਨੇ, ਫਾਈਬਰ ਦੇ ਆ, ਬਹੁਤ ਵਧੀਆ ਰਿੰਗ ਹੈ। ਤੇ ਇਹ ਵੀਰੋ 180 ਰੁਪਏ ਕਿਲੋ, 170 ਰੁਪਏ ਕਿਲੋ। ਬਾਕੀ ਅੱਡੋ ਅੱਡੀ ਏਰੀਏ ਦੇ ਫਰਕ ਹੁੰਦੇ ਆ। ਜਿਵੇਂ ਇੱਧਰ ਆਪਾਂ ਸੀਕਰ ਏਰੀਏ ਦੀ ਗੱਲ ਕਰ ਲਈਏ ਜਾਂ ਕਿਤੋਂ ਵੀ ਏਰੀਏ ਦੀ ਗੱਲ ਕਰ ਲਈਏ, ਦੂਰੋਂ ਮੰਗਾਏ ਜਾਂਦੇ ਆ ਇਹ ਅਲੱਗ-ਅਲੱਗ ਏਰੀਆ ਚੋਂ, ਜਿੱਥੇ ਉੱਥੋਂ ਇਹ ਸਸਤੇ ਵੀ ਮਿਲ ਜਾਂਦੇ ਆ। ਤੇ ਜੇ ਇਹ ਭਰਾਵੋ ਪਾਏ ਜਾਂਦੇ ਹੈਗੇ 60 ਕਿਲੋ ਪਾਈ ਜਾਂਦੇ ਏਕੜ ਦੇ 6.5 ਫੁੱਟੇ, ਤੇ ਜਿਹੜੇ ਆਪਣੇ 4.5 ਫੁੱਟੇ ਰਿੰਗ ਹੁੰਦੇ ਆ ਉਹ ਫਾਈਬਰ ਵਾਲੇ, ਉਹ 35-40 ਕਿਲੋ ਨਾਲ ਹੀ ਸਰ ਜਾਂਦਾ ਹੈ। ਤੇ ਜਿਹੜੇ ਆਪਾਂ ਰਿੰਗ ਬਣਾਉਣੇ ਆ, ਜਿਹੜੀ ਆਪਣੀ 8 ਨੰਬਰ ਤਾਰ ਹੁੰਦੀ ਆ ਲੋਹੇ ਵਾਲੀ, ਅਰਥ ਵਾਲੀ, ਬਿਜਲੀ ਦੇ ਅਰਥ ਵਾਲੀ ਤਾਰ ਕਹਿ ਦਿੰਦੇ ਆ ਉਹਨੂੰ, 8 ਨੰਬਰ ਤਾਰ, ਉਹ ਕੁਆਟਲ ਡੇਢ ਕੁਆਟਲ ਲੱਗ ਜਾਂਦੀ ਆ। ਬਾਕੀ ਦੂਰੀ ਨੇੜੀ ਦਾ ਹਿਸਾਬ ਹੁੰਦਾ ਹੈ ਰਿੰਗਾਂ ਦਾ। ਜਿਹੜੇ ਰਿੰਗ ਲਾਉਣੇ ਆ, ਕੋਈ 10 ਫੁੱਟ ਦੂਰ ਲਾਉਂਦਾ ਹੈ ਤੇ ਕੋਈ ਭਰਾਵੋ 12 ਫੁੱਟ ਦੂਰ ਤੇ ਲਾਉਂਦਾ, ਤੇ ਰਿੰਗ ਦੂਰ ਨੇੜੇ ਦੇ ਹਿਸਾਬ ਤੇ ਜਿਹੜੇ ਉਹ ਵੱਧ ਲੱਗ ਜਾਂਦੇ ਆ। ਤੇ ਆਪਣੇ ਕੋਲ ਭਰਾਵੋ ਮਲਚਿੰਗ ਮਸ਼ੀਨ, ਜੇ ਕਿਸੇ ਵੀਰ ਨੇ ਮਲਚਿੰਗ ਪਵਾਉਣੀ ਹੁੰਦੀ ਆ ਨਾ, ਕੋਈ ਖਰਬੂਜਿਆਂ ਤੇ ਆਪਾਂ ਪਾਉਂਦੇ ਹੀ ਰਹਿੰਦੇ ਆ, ਖੀਰੇ ਲਾਉਣ ਤੇ, ਕੋਈ ਸ਼ਿਮਲਾ ਮਿਰਚ ਲਾਉਣ ਤੇ, ਤਾਂ ਇਹ ਵੀ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਮਲਚਿੰਗ ਆ, ਜਿਵੇਂ ਅੱਜ ਕੱਲ ਮਾਡਰਨ ਖੇਤੀ ਹੋ ਗਈ, ਤੇ ਮਲਚਿੰਗ ਵੀ ਭਰਾਵੋ ਆਪਾਂ ਪਾਉਣੇ ਆ। ਜੇ ਕਿਸੇ ਵੀਰ ਨੇ ਲਿਫਾਫਿਆਂ ਸੰਬੰਧੀ, ਜਿਵੇਂ ਲਿਫਾਫਾ ਲੁਧਿਆਣੇ ਤੋਂ ਬਹੁਤ ਵਧੀਆ ਮਿਲ ਜਾਂਦਾ ਹੈ, ਮਲਚਿੰਗ ਸ਼ੀਟ ਲੁਧਿਆਣੇ ਤੋਂ ਮਿਲ ਜਾਂਦੀ ਹੈ, ਟੋਹਾਣੇ ਤੋਂ ਵੀ ਮਿਲ ਜਾਂਦੀ ਆ, ਹਰਿਆਣੇ 'ਚ ਅਲੱਗ-ਅਲੱਗ ਏਰੀਏ 'ਚੋਂ ਮਿਲਦਾ ਸਮਾਨ ਜਿਹੜਾ ਇਹ ਸਬਜ਼ੀਆਂ ਦਾ। ਮਿਹਨਤ ਆਪਾਂ ਕਰਨੀ ਹੁੰਦੀ ਹੈ, ਖਰਚਾ ਬਹੁਤ ਹੁੰਦਾ ਹੈ, ਫਲ ਉਹ ਭਗਵਾਨ ਨੇ ਲਾਉਣਾ ਹੁੰਦਾ ਹੈ।